ਗੁਰਾਇਆ ਨੇ ਲੁੱਟਾਂ ਖੋਹਾਂ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਚੋਰੀ ਕੀਤੇ ਹੋਏ ਸੋਨੇ, ਚਾਂਦੀ ਦੇ ਗਹਿਣੇ, ਨਕਦੀ ਅਤੇ ਮੋਬਾਈਲ ਫੋਨ ਬਰਾਮਦ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸਬੰਧੀ ਥਾਣਾ ਗੁਰਾਇਆ ਮੁਖੀ ਸਿਕੰਦਰ ਸਿੰਘ ਵਿਰਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਿਤੀ ਇੱਕ ਅਗਸਤ ਦੋ ਹਜ਼ਾਰ ਪੱਚੀ ਨੂੰ ਸੁਮਿਤ ਚੌਹਾਨ ਪੁੱਤਰ ਸ੍ਰੀ ਰਾਮਪਾਲ ਵਾਸੀ ਪਿੰਡ ਰੁੜਕਾ ਖੁਰਦ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ ਦੇ ਦਰਜ ਰਜਿਸਟਰ ਕੀਤਾ ਗਿਆ ਕਿ ਮਿਤੀ ਅਠਾਈ ਬਟਾ ਉਨੱਤੀ ਸਿਫਰ ਸੱਤ ਮਨਫੀ ਦੋ ਹਜ਼ਾਰ ਪੱਚੀ ਦੀ ਦਰਮਿਆਨੀ ਰਾਤ ਨੂੰ ਉਹ ਅਤੇ ਉਸ ਦੀ ਮਾਤਾ ਬਲਵੀਰ ਕੌਰ, ਭੈਣ ਦੀਕਸ਼ਾ ਚੌਹਾਨ ਗਰਮੀ ਦਾ ਮੌਸਮ ਹੋਣ ਕਰਕੇ ਇੱਕ ਕਮਰੇ ਵਿੱਚ ਕੂਲਰ ਲਗਾ ਕੇ ਸੁੱਤੇ ਹੋਏ ਸੀ ਕਿ ਇਸ ਰਾਤ ਉਸ ਦੇ ਘਰ ਚੋਰਾਂ ਨੇ ਚੋਰੀ ਕਰ ਲਈ, ਜਿਸ ਵਿੱਚ ਉਸ ਦੇ ਘਰੋਂ ਚੋਰਾਂ ਨੇ ਉਸ ਦੀ ਮਾਤਾ ਦੀਆਂ ਸੋਨੇ ਦੀਆਂ ਵਾਲੀਆਂ ਵਜਨੀ ਇੱਕ ਤੇਲ, ਸੋਨੇ ਦੀ ਮੁੰਦਰੀ ਜੈਟਸ ਵਜਨੀ ਇੱਕ ਤੋਲੇ, ਇੱਕ ਸੋਨੇ ਦੀ ਚੈਨ ਜੈਟਸ ਵਜਨੀ ਇੱਕ ਤੋਲਾ ਚਾਰ ਮਾਸੇ, ਇੱਕ ਚਾਂਦੀ ਦਾ ਕੜਾ ਜੈਂਟਸ ਵਜਨੀ ਪੰਜ ਤੋਲੇ, ਇੱਕ ਚਾਂਦੀ ਦਾ ਲੋਕੇਟ ਜਿਸ ਵਿੱਚ ਐਨ ਲਿਖੀ ਹੋਈ ਹੈ, ਵਜਨੀ ਅੱਧਾ ਤੋਲਾ, ਕਰੀਬ ਬਾਰਾਂ ਹਜ਼ਾਰ ਰੁਪਏ ਨਗਦ ਚੋਰੀ ਕਰਕੇ ਲੈ ਗਏ। ਜੋ ਸੋਨਾ ਅਤੇ ਚਾਂਦੀ ਉਸ ਦੇ ਘਰ ਵਿੱਚੋਂ ਚੋਰੀ ਹੋਇਆ ਹੈ, ਉਹ ਸੋਨਾ ਉਸ ਦੀ ਮਾਤਾ ਪਿਤਾ ਜੀ ਦੇ ਵਿਆਹ ਦੇ ਸਮੇਂ ਦਾ ਹੈ। ਜੋ ਇਸ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਦਾ ਉਸ ਪਾਸ ਜਾਂ ਉਸ ਦੀ ਮਾਤਾ ਪਾਸ ਕੋਈ ਬਿੱਲ ਵਗੈਰਾ ਨਹੀਂ ਹੈ। ਇਸ ਸੰਬੰਧੀ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਲੱਗੇ ਹੋਏ ਸੀਸੀਟੀਵੀ ਕੈਮਰੇ ਦੀ ਵੀਡੀਓ ਕਲਿੱਪ ਚੈੱਕ ਕਰਨ ਤੇ ਪਤਾ ਲੱਗਾ ਹੈ ਕਿ ਉਸ ਦੇ ਘਰ ਵਿੱਚੋਂ ਚੋਰੀ ਜਸਵਿੰਦਰ ਲਾਲ ਪੁੱਤਰ ਮਨੋਹਰ ਲਾਲ ਵਾਸੀ ਪਿੰਡ ਤੁਲੇਤਾ, ਥਾਣਾ ਗੁਰਾਇਆ ਨੇ ਆਪਣੇ ਸਾਥੀ ਚੰਦਰ ਸੇਖਰ ਉਰਫ ਖੁਸ਼ਕੀ ਪੁੱਤਰ ਵਿਜੈ ਕੁਮਾਰ ਵਾਸੀ ਕ੍ਰਿਸ਼ਨਾ ਕਲੋਨੀ ਗੁਰਾਇਆ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ ਨਾਲ ਰਲ ਕੇ ਕੀਤੀ ਹੈ। ਜੋ ਉਸ ਨੂੰ ਇਹ ਵੀ ਪਤਾ ਲੱਗਾ ਹੈ ਕਿ ਇਹਨਾਂ ਵਿਅਕਤੀਆਂ ਨੇ ਗੁਰਾਇਆ ਏਰੀਆ ਅਤੇ ਸਬ ਤਹਿਸੀਲ ਗੁਰਾਇਆ ਦੇ ਵਿੱਚ ਵੱਖ-ਵੱਖ ਦੁਕਾਨਾਂ ਦੇ ਸ਼ਟਰ ਤੋੜ ਕੇ ਦੁਕਾਨਦਾਰਾਂ ਦਾ ਵੀ ਕਾਫੀ ਨੁਕਸਾਨ ਕੀਤਾ ਹੈ। ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਸਬੰਧੀ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਤਫਤੀਸ਼ ਦੌਰਾਨ ਮੁਕੱਦਮਾ ਚ ਲੋੜੀਂਦੇ ਮੁਲਜ਼ਮ ਜਸਵਿੰਦਰ ਲਾਲ ਪੁੱਤਰ ਮਨੋਹਰ ਲਾਲ ਵਾਸੀ ਪਿੰਡ ਤੁਲੇਤਾ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ ਨੂੰ ਕਾਬੂ ਕੀਤਾ ਗਿਆ ਅਤੇ ਉਸ ਪਾਸੋਂ ਚੋਰੀ ਕੀਤੇ ਗਏ ਇੱਕ ਸੋਨੇ ਦੀ ਚੈਨ, ਦੋ ਜੋੜੀਆਂ ਸੋਨੇ ਦੀਆਂ ਵਾਲੀਆਂ ਅਤੇ ਇੱਕ ਜੋੜਾ ਝਾਂਜਰਾਂ ਚਾਂਦੀ ਦੀਆਂ, ਪੰਜ ਮੋਬਾਈਲ ਫੋਨ, ਸੱਤ ਹਜ਼ਾਰ ਰੁਪਏ ਨਗਦ ਅਤੇ ਇੱਕ ਸੌ ਪੈਂਤੀ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੇ ਗਏ। ਜੋ ਇਹ ਦੋਸ਼ੀ ਮਿਤੀ ਇੱਕੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਜੇਲ੍ਹ ਵਿੱਚ ਬਾਹਰ ਆਇਆ ਹੈ। ਇਸ ਨੇ ਜੇਲ੍ਹ ਤੋਂ ਬਾਹਰ ਆ ਕੇ ਰੁੜਕਾ ਖੁਰਦ ਵਿੱਚੋਂ ਚਾਰ ਕੋਠੀਆਂ ਵਿੱਚੋਂ ਚੋਰੀ ਕੀਤੀ ਹੈ। ਗੁਰਾਇਆ ਸ਼ਹਿਰ ਵਿੱਚੋਂ ਦੋ ਦੁਕਾਨਾਂ ਦੇ ਸ਼ਟਰ ਤੋੜੇ ਅਤੇ ਸਬ ਤਹਿਸੀਲ ਗੁਰਾਇਆ ਵਿਖੇ ਦੁਕਾਨਾਂ ਦੇ ਸ਼ਟਰ ਤੋੜੇ ਸਨ। ਜੋ ਇਸ ਦੇ ਸਾਥੀ ਚੰਦਰ ਸੇਖਰ ਜੋ ਫਰਾਰ ਹੈ, ਉਸ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਹੋਰ ਬਰਾਮਦਗੀ ਕੀਤੀ ਜਾਵੇਗੀ। ਕਾਬੂ ਕੀਤੇ ਗਏ ਮੁਲਜ਼ਮ ਜਸਵਿੰਦਰ ਲਾਲ ਨੂੰ ਅਦਾਲਤ ਵਿੱਚ ਪੇਸ਼ ਕਰਕੇ ਦੋਸ਼ੀ ਉਕਤ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਅਤੇ ਦੋਸ਼ੀ ਉਕਤ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਰਜਿਸਟਰ ਹਨ। ਪੱਤਰਕਾਰ ਜਗਜੀਤ ਸਿੰਘ ਪੱਟੀ ਦੇ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, ਸਰਦਾਰ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ ਦੀ ਰਹਿਨੁਮਾਈ ਹੇਠ ਜੋ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ, ਚੋਰੀਆਂ, ਦੁਕਾਨਾਂ ਦੇ ਸ਼ਟਰ ਟੁੱਟਣੇ ਜਾਂ ਕੋਠੀਆਂ ਜਿਹੜੀਆਂ ਪਿੰਡਾਂ 'ਚ ਬੰਦ ਪਈਆਂ ਕੋਠੀਆਂ ਜਾਂ ਘਰਾਂ 'ਚ ਸੁੱਤੇ ਪਿਆਂ ਜਾ ਕੇ ਜਿਹੜਾ ਉਹ ਘਰ ਤੋਂ ਜਿਹੜਾ ਸਮਾਨ ਲੁੱਟ ਕੇ ਚੋਰੀ ਕਰਕੇ ਲੈ ਜਾਂਦਾ ਸੀਗਾ, ਇਹ ਬੰਦਾ ਅਸੀਂ ਜਿਹੜਾ ਕੱਲ ਗ੍ਰਿਫਤਾਰ ਕੀਤਾ ਇਹਨੂੰ। ਇਹ ਬੰਦਾ ਬਾਈ ਤਰੀਕ ਨੂੰ ਜੇਲ੍ਹ ਦੇ ਵਿੱਚੋਂ ਛੁੱਟ ਕੇ ਆਇਆ, ਚਾਰ ਸਾਲ ਦੀ ਸਜ਼ਾ ਇਹ ਕੱਟ ਕੇ ਆਇਆ। ਇਹਦਾ ਨਾਮ ਹੈਗਾ ਜੀ ਜਸਵਿੰਦਰ ਲਾਲ, ਇਹ ਵਾਸੀ ਧੁਲੇਤੇ ਦਾ ਰਹਿਣ ਵਾਲਾ ਜੀ। ਇਹ ਚਾਰ ਸਾਲ ਬਾਅਦ ਜੇਲ੍ਹ ਚੋਂ ਆਇਆ ਔਰ ਜਿੱਦਣ ਦਾ ਜੇਲ੍ਹ ਚੋਂ ਆਇਆ ਉਦੋਂ ਤੋਂ ਇਹਨੇ ਆ ਕੇ ਅੱਠ ਵਾਰਦਾਤਾਂ ਨੂੰ ਅੰਜਾਮ ਦਿੱਤਾ। ਕਿਸੇ ਦਿਨ ਵੀ ਘਰੇ ਨਹੀਂ ਟਿਕਿਆ, ਡੇਲੀ ਜਿਹੜਾ ਇਹ ਵਾਰਦਾਤ ਕਰਦਾ ਸੀਗਾ। ਰੁੜਕਾ ਕਲਾਂ ਤਿੰਨ ਕੋਠੀਆਂ ਇਹਨੇ ਤੋੜੀਆਂ ਨੇ ਰੁੜਕਾ ਖੁਰਦ ਦੇ ਵਿੱਚ, ਉੱਥੋਂ ਇਹਨੇ ਕਾਫੀ ਜਿਹੜਾ ਸੋਨਾ ਵਗੈਰਾ ਜਿਹੜਾ ਉੱਥੋਂ ਇਹਨੇ ਚੋਰੀ ਕੀਤਾ ਆ। ਇੱਕ ਸੁਮਿਤ ਚੌਹਾਨ ਵਾਸੀ ਰੁੜਕਾ ਕਲਾਂ, ਉਹਦੇ ਘਰ 'ਚ ਪਹਿਲੋਂ ਇਹਨੇ ਆਉਂਦਿਆਂ ਹੀ ਫਸਟ ਚੋਰੀ ਉੱਥੋਂ ਕੀਤੀ ਆ। ਉੱਥੋਂ ਇਹਨੇ ਇੱਕ ਮੁੰਦੀ ਤੇ ਇੱਕ ਜੋੜਾ ਸੋਨੇ ਦੀਆਂ ਵਾਲੀਆਂ ਜਿਹੜੀਆਂ ਉੱਥੋਂ ਚੋਰੀ ਕੀਤੀਆਂ। ਨੈਕਸਟ ਡੇ ਇਹਨੇ ਉਸੇ ਹੀ ਪਿੰਡ ਦੇ ਵਿੱਚੋਂ ਫਿਰ ਇੱਕ ਕੋਠੀ ਦੇ ਵਿੱਚੋਂ ਚੋਰੀ ਕੀਤੀ, ਜਿਹੜੇ ਉਹ ਬੰਦੇ ਘਰ 'ਚ ਸੁੱਤੇ ਪਏ ਸੀ, ਕੂਲਰ ਦੀ ਆਵਾਜ਼ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਲੱਗਿਆ। ਉੱਥੋਂ ਇਹਨੇ ਇੱਕ ਸੋਨੇ ਦੀ ਚੈਨ ਕਰੀਬ ਡੇਢ ਤੋਲੇ ਦੀ ਹੈਗੀ ਆ ਤੇ ਉੱਥੋਂ ਤਿੰਨ ਜੋੜੇ ਜਿਹੜੇ ਹੈਗੇ ਨੇ ਵਾਲੀਆਂ ਦੇ ਤੇ ਇੱਕ ਜੋੜਾ ਜਿਹੜਾ ਝਾਂਜਰਾਂ ਦਾ ਜਿਹੜਾ ਉੱਥੋਂ ਇਹਨੇ ਚੋਰੀ ਕੀਤਾ ਹੈ ਜੀ।
ਤੇ ਨਾਲ ਕੋਈ ਇਕੱਲਾ ਹੀ ਇਹ ਵਾਰਦਾਤ ਨੂੰ ਅੰਜਾਮ ਦੇ?
ਨਹੀਂ, ਇੱਕ ਬੰਦਾ ਇਹਦੇ ਨਾਲ ਹੋਰ ਵੀ ਹੈਗਾ, ਉਹ ਅਸੀਂ ਤਫਤੀਸ਼ ਕਰ ਰਹੇ ਹਾਂ। ਉਹ ਖੁਸ਼ਕੀ ਕੁਸ਼ਕੀ ਨਾਂ ਦਾ ਬੰਦਾ ਆ, ਉਹ ਲੋਕਲ ਗੁਰਾਇਆਂ ਦਾ ਰਹਿਣ ਵਾਲਾ, ਉੱਤੇ ਵੀ ਰੇਡ ਕੀਤੇ ਆ, ਉਹ ਹਾਲੇ ਘਰੋਂ ਭੱਜਿਆ ਹੋਇਆ।
ਪਹਿਲਾਂ ਕਿਹੜੇ ਮਾਮਲੇ 'ਚ ਜੇਲ੍ਹ 'ਚ ਰਿਹਾ?
ਇਹਦੇ ਖਿਲਾਫ ਪਹਿਲੋਂ ਚਾਰ ਮੁਕੱਦਮੇ ਦਰਜ ਸੀਗੇ, ਇੱਕ ਮੁਕੱਦਮਾ ਐਨਡੀਪੀਐਸ ਐਕਟ ਦਾ, ਇੱਕ ਐਕਸਾਈਜ਼ ਦਾ ਤੇ ਦੋ ਜਿਹੜੇ ਹੈਗੇ ਚੋਰੀਆਂ ਕਰਦੇ ਸੀਗੇ, ਰਾਤ ਦੇ ਸਮੇਂ ਇਹ ਚੋਰੀਆਂ ਕਰਦਾ ਸੀਗਾ।
ਕੋਈ ਗੈਂਗ ਬਣਾਇਆ ਹੋਇਆ ਸੀ ਕਿ ਇਕੱਲਾ ਹੀ ਸੀਗਾ ਇਹ ਜਿਹੜਾ?
ਨਹੀਂ, ਇਹਨਾਂ ਇਹਨੇ ਆਣ ਕੇ ਹਾਲੇ ਪਹਿਲੀਆਂ ਚੋਰੀਆਂ ਨੇ ਇਕੱਲੇ ਨੇ ਕੀਤੀਆਂ ਨੇ, ਦੂਜੀਆਂ ਚੋਰੀਆਂ ਦੇ ਵਿੱਚ ਇਹਨੂੰ ਖੁਸ਼ਕੀ ਨੂੰ ਵੀ ਨਾਲ ਇਹਨੇ ਮਿਲਾ ਲਿਆ ਸੀਗਾ। ਇਸ ਦੌਰਾਨ ਇਹਦੇ ਕੋਲ ਕੋਈ ਨਕਦੀ ਬਰਾਮਦ ਹੋਈ, ਸੱਤ ਹਜ਼ਾਰ ਦੇ ਕਰੀਬ ਜਿਹੜੀ ਆ ਨਕਦੀ ਬਰਾਮਦ ਹੋਈ ਆ ਤੇ ਇਹ ਨਸ਼ੀਲੀਆਂ ਗੋਲੀਆਂ ਵੀ ਇੱਕ ਸੌ ਪੈਂਤੀ ਇਹਦੇ ਕੋਲ ਜਿਹੜੀਆਂ ਉਹ ਬਰਾਮਦ ਹੋਈਆਂ ਨੇ, ਜਿਹਦੇ ਤਹਿਤ ਅਸੀਂ ਮੁਕੱਦਮਾ ਨੰਬਰ ਇੱਕ ਸੌ ਚੁਤਾਲੀ ਜਿਹੜਾ ਐਨਡੀਪੀਐਸ ਐਕਟ ਔਰ ਚੋਰੀ ਦੀਆਂ ਧਾਰਾਵਾਂ ਲਾ ਕੇ ਇਹਨੂੰ ਦਰਜ ਕਰ ਦਿੱਤਾ ਗਿਆ ਜੀ।
ਗਹਿਣੇ ਵੀ ਬਰਾਮਦ?
ਹਾਂਜੀ, ਗਹਿਣੇ ਬਰਾਮਦ ਹੋਏ ਨੇ, ਕਾਫੀ ਗਹਿਣੇ ਬਰਾਮਦ ਹੋਏ ਨੇ। ਚੈਨ ਆ ਸੋਨੇ ਦੀ ਅ, ਡੇਢ ਦੋ ਤੋਲੇ ਦੀ ਆ, ਤਿੰਨ ਜੋੜੇ ਵਾਲੀਆਂ ਦੇ ਆ, ਇੱਕ ਵਾਲੀ ਟੁੱਟੀ ਹੋਈ ਆ, ਇੱਕ ਝਾਂਜਰਾਂ ਦਾ ਜੋੜਾ ਜਿਹੜਾ ਉਹ ਬਰਾਮਦ ਹੋਇਆ। ਹੋਰ ਵੀ ਤਫਤੀਸ਼ ਕਰ ਰਹੇ ਆ, ਹੋਰ ਵੀ ਇਹਦੇ ਕਾਫੀ ਅ, ਹੈਗੇ ਨਿਕਲਦੇ ਆਸਾਰ ਨੇ। ਔਰ ਜਿਹਨੇ ਸ਼ਟਰ ਤੁਹਾਡੇ ਗੁਰਾਇਆਂ 'ਚ ਇਕੱਲਾ ਹੀ ਜਾ ਕੇ ਸੰਭਲ ਨਾਲ ਤੋੜ ਦਿੰਦਾ ਸੀਗਾ, ਬੜਾ ਅਟੈਂਪਟ ਹੁੰਦੀ, ਬਚਾਅ ਹੋ ਜਾਂਦਾ ਸੀ ਉਹ ਪੁਲਿਸ ਦੀ ਰਾਤ ਨੂੰ ਗਸ਼ਤ ਬਹੁਤ ਜ਼ਿਆਦਾ। ਇਸ ਕਰਕੇ ਇੱਕ ਦਿਨ ਇਹਨੇ ਇੱਥੇ ਤਹਿਸੀਲ 'ਚ ਜਾ ਕੇ ਵੀ ਦੋ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਉੱਥੇ ਜਾ ਕੇ, ਤੇ ਉੱਥੇ ਵੀ ਕੁਝ ਬਚਾਅ ਹੋ ਗਿਆ। ਤੇ ਫਿਰ ਵੀ ਇਹਨੇ ਕਾਫੀ ਅੱਠ ਵਾਰਦਾਤਾਂ ਨੂੰ ਅੰਜਾਮ ਦਿੱਤਾ ਬਾਈ ਤਰੀਕ ਤੋਂ ਲੈ ਕੇ ਕੱਲ ਤੱਕ ਇਹਨੇ।
ਗਹਿਣੇ ਕਿੱਥੇ ਵੇਚਦੇ ਸੀ?
ਇਹ ਗਹਿਣੇ ਹਾਲੇ ਤਾਂ ਬਰਾਮਦ ਹੀ ਕਰ ਲਏ ਨੇ, ਇਹ ਵੀ ਇਹਦੇ ਕੋਲ ਪਤਾ ਕਰਦੇ, ਤਫਤੀਸ਼ ਕਰਦੇ ਵੀ ਜਿਹੜੇ ਹੋਰ ਇਹਨੇ ਚੋਰੀਆਂ ਕੀਤੀਆਂ ਨੇ, ਜਿੱਥੇ ਗਹਿਣੇ ਵੇਚੇ ਨੇ, ਉਹ ਵੀ ਤਫਤੀਸ਼ ਦੇ ਵਿੱਚ ਲਿਆਂਦੇ ਜਾਣਗੇ।